ਸਭ ਦੀਆਂ ਧੜਕਣਾਂ ਤੇਜ਼ ਹੋਈਆਂ ਹੋਈਆਂ ਨੇ, ਕਿਤੇ ਨਾ ਕਿਤੇ ਕੈਂਡੀਡੇਟਸ ਦੀਆਂ ਧੜਕਣਾਂ ਕਹਿ ਸਕਦੇ ਹਾਂ ਕਿ ਈਵੀਐਮ ਮਸ਼ੀਨਾਂ ਦੇ ਵੱਲ ਜਾ ਰਹੀਆਂ ਹੋਣਗੀਆਂ। 15 ਕੈਂਡੀਡੇਟ ਐਤਕੀ ਜਦੋਂ ਜਿਮਨੀ ਚੋਣ ਹੁੰਦੀ ਹੈ ਤਾਂ ਆਪਣਾ ਹੱਥ ਅਜ਼ਮਾਉਂਦੇ ਨੇ ਕਿ ਆਖਿਰਕਾਰ ਕਿਸ ਦੇ ਦਿਲ ਦੇ ਉੱਤੇ ਕੌਣ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਬਾਜ਼ੀ ਮਾਰ ਕੇ ਲੈ ਕੇ ਜਾਂਦਾ ਔਰ ਲੋਕਾਂ ਦੇ ਦਿਲਾਂ ਦੇ ਉੱਤੇ ਤਰਨਤਾਰਨ ਦੇ ਵਿੱਚ ਕੌਣ ਰਾਜ ਕਰੇਗਾ। ਅੱਜ ਜਿਹੜਾ ਈਵੀਐਮ ਮਸ਼ੀਨਾਂ ਦੇ ਵਿੱਚੋਂ ਜਦੋਂ ਹੌਲੀ ਹੌਲੀ ਰੁਝਾਨ ਆਣੇ ਸ਼ੁਰੂ ਹੋਣਗੇ, ਕਿਉਂਕਿ ਇਸ ਤੋਂ ਬਾਅਦ ਸਥਿਤੀ ਸਾਫ਼ ਹੋ ਜਾਏਗੀ ਕਿ ਆਖਿਰਕਾਰ ਕੌਣ ਜਿੱਤ ਦਾ ਪਰਚਮ ਜਿਹੜਾ ਤਰਨਤਾਰਨ ਦੇ ਵਿੱਚ ਲਹਿਰਾਉਂਦਾ। ਹਾਲਾਂਕਿ ਹੀਨਾ, ਤਰਨਤਾਰਨ ਨੂੰ ਸਿਆਸੀ ਸੀਟ ਕਿਹਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਪੰਥਕ ਸੀਟ ਹੈ ਔਰ ਤੁਸੀਂ ਦੇਖੋ ਕਿ ਜਿਹੜੇ ਵੀ ਪਾਰਟੀ ਦੀ ਗੱਲ ਕਰਦੇ ਆ ਤਾਂ ਹਰ ਪਾਰਟੀ ਨੇ ਇੱਕ ਪੰਥਕ ਚਿਹਰਾ ਜਿਹੜਾ ਉਹ ਤਰਨਤਾਰਨ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਣ, ਕਿਉਂਕਿ ਉਹ ਵੱਖ-ਵੱਖ ਜੇਕਰ ਉਹਨਾਂ ਦਾ ਪਿਛਲਾ ਤਜਰਬਾ ਵੀ ਦੇਖਦੇ ਤਾਂ ਕਾਫੀ ਵਾਰ ਉਹ ਐਮਐਲਏ ਰਹਿ ਚੁੱਕੇ ਨੇ, ਤਾਂ ਇੱਕ ਸਟਰੋਂਗ ਹੋਲਡ ਉਹਨਾਂ ਦਾ ਕਹਿ ਸਕਦੇ ਆ ਕਿ ਤਰਨਤਾਰਨ ਦੇ ਵਿੱਚ ਹੈ।
ਪੰਥਕ ਸੀਟ ਹੈ, ਬਿਲਕੁਲ।
ਅਗਰ ਦੂਜੇ ਕੈਂਡੀਡੇਟ ਨੂੰ ਦੇਖਿਆ ਜਾਵੇ ਤਾਂ ਲੋਕਾਂ ਦੇ ਚਰਚਾ ਦੇ ਅਕੋਰਡਿੰਗ ਮਨਦੀਪ ਸਿੰਘ ਵੀ ਐਤਕੀ ਕਾਫੀ ਚਰਚਾ ਦਾ ਵਿਸ਼ਾ ਜਿਹੜਾ ਤਰਨਤਾਰਨ ਦੇ ਵਿੱਚ ਬਣਦੇ ਨੇ ਔਰ ਇਸ ਦਾ ਕਾਰਨ ਵੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਤਰਨਤਾਰਨ ਨੂੰ ਕਹਿੰਦੇ ਨੇ ਕਿ ਪੰਥਕ ਸੀਟ ਹੈ, ਤਾਂ ਇੱਕ ਅਜਿਹਾ ਚਿਹਰਾ ਨੇ ਜੋ ਮਨਦੀਪ ਸਿੰਘ ਹੈ ਹੀਨਾ, ਉਹਨਾਂ ਨੂੰ ਮੰਨਿਆ ਜਾ ਰਿਹਾ ਹੈ ਕਿ ਹੋ ਸਕਦਾ ਕਿ ਉਹਨਾਂ ਦੇ ਖਾਤੇ ਦੇ ਵਿੱਚ ਵੱਧ ਵੋਟਾਂ ਜਾਣ, ਪਰ ਤੁਸੀਂ ਦੇਖੋ ਕਿ ਕੁਝ ਹੀ ਦੇਰ ਦੇ ਵਿੱਚ ਹੀਨਾ ਰੁਝਾਨ ਆਣਾ ਸ਼ੁਰੂ ਹੋ ਜਾਏਗਾ ਔਰ ਸਥਿਤੀ ਜਿਹੜੀ ਹੈ ਸਾਫ਼ ਹੋ ਜਾਏਗੀ ਕਿ ਆਖਿਰਕਾਰ ਤਰਨਤਾਰਨ ਦੇ ਵਿੱਚ ਹੁਣ ਜੋ ਜਿਮਨੀ ਚੋਣਾਂ ਦਾ Result ਆਣਾ ਹੈ, ਅੱਜ ਦੀ ਡੇਟ ਦੇ ਵਿੱਚ ਕੌਣ ਆਪਣੇ ਹੱਕ ਦੇ ਵਿੱਚ ਫੈਸਲਾ ਜਿਹੜਾ ਹੈ ਲੈ ਕੇ ਜਾਂਦਾ ਔਰ ਬਾਜ਼ੀ ਕੌਣ ਤਰਨਤਾਰਨ ਦੇ ਵਿੱਚ ਮਾਰ ਕੇ ਜਾਂਦਾ ਹੈ। ਹਰ ਕਿਸੇ ਨੂੰ ਉਮੀਦ ਹੈ, ਹਰ ਕਿਸੇ ਨੇ ਜਦੋਂ ਆਪਣੀ ਕੈਂਡੀਡੇਟਸ ਦੀ ਜਿਹੜੇ ਨਾਮ ਅਨਾਉਂਸ ਹੁੰਦੇ ਨੇ ਤਾਂ ਲੋਕ ਕਹਿੰਦੇ ਨੇ ਕਿ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹਨਾਂ ਤੇ ਜ਼ਿਆਦਾ ਜਿਹੜਾ ਉਮੀਦ ਜਤਾਈ ਜਾ ਰਹੀ ਹੈ, ਪਰ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਕੈਂਡੀਡੇਟ ਹੈ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦਾ ਵੀ ਕਾਫੀ ਹੋਲਡ ਮੰਨਿਆ ਜਾ ਰਿਹਾ ਹੈ। ਔਰ ਤੁਹਾਨੂੰ ਕੀ ਲੱਗਦਾ ਹੈ ਹੀਨਾ, ਤੁਸੀਂ ਵੀ ਖਬਰਾਂ ਦੇ ਵਿੱਚ ਰਹੇ ਹੋ, ਤੁਸੀਂ ਕੀ ਮਹਿਸੂਸ ਕੀਤਾ ਕਿ ਐਤਕੀ ਜੋ ਜਿਮਨੀ ਚੋਣਾਂ ਦਾ Result ਆਏਗਾ ਤਾਂ ਕਿਸ ਦੇ ਹੱਕ ਦੇ ਵਿੱਚ ਲੋਕੀ ਫੈਸਲਾ ਦੇ ਸਕਦੇ?
ਬਿਲਕੁਲ ਸ਼ਿਖਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਨੇ ਤੇ ਤੁਸੀਂ ਜ਼ਿਕਰ ਕੀਤਾ ਮਨਦੀਪ ਸਿੰਘ ਹੋਣਾ ਦਾ, ਮਨਦੀਪ ਸਿੰਘ ਹੋਣਾ ਦਾ ਤੁਸੀਂ ਜ਼ਿਕਰ ਕੀਤਾ ਤਾਂ ਮੈਨੂੰ ਲੱਗਦਾ ਹੈ ਕਿ ਮਨਦੀਪ ਸਿੰਘ ਵੀ ਐਤਕੀ ਵੱਡਾ ਉਲਟਫੇਰ ਕਰ ਸਕਦੇ ਨੇ, ਕਿਉਂਕਿ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਮਰਥਕ ਵੀ ਨੇ ਉਹਨਾਂ ਨੇ ਉਹਨਾਂ ਨੂੰ ਆਪਣਾ ਸਮਰਥਨ ਦਿੱਤਾ ਹੋਵੇਗਾ ਤੇ ਪੰਥਕ ਸੀਟ ਹੈ ਤਰਨਤਾਰਨ। ਤੇ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਰਾਹ ਜਿਹੜਾ ਉਹ ਲੱਭ ਰਹੀ ਹੈ ਅੱਗੇ ਆਉਣ ਵਾਸਤੇ। ਤੇ ਜੇਕਰ ਆਪਾਂ ਗੱਲ ਬੀਜੇਪੀ ਦੀ ਕਰੀਏ ਤਾਂ ਬੀਜੇਪੀ ਨੇ ਵੀ ਸ਼ਿਖਾ ਇਸ ਵਾਰ ਸਿੱਖ ਚਿਹਰੇ ਨੂੰ ਤਰਜੀਹ ਦਿੱਤੀ ਹੈ, ਜੋ ਕਿ ਬਹੁਤ ਵੱਡੀ ਗੱਲ ਹੈ ਕਿਉਂਕਿ ਤਰਨਤਾਰਨ ਪੰਥਕ ਸੀਟ ਹੈ ਤੇ ਇਸ ਪੰਥਕ ਸੀਟ ਦੇ ਉੱਤੇ
ਕਰਨਵੀਰ ਸਿੰਘ ਬੁਰਜ ਜਿਹੜੇ ਨੇ ਉਹ ਬੀਜੇਪੀ ਤੋਂ ਮਾਫ ਕਰਨਾ, ਹਰਜੀਤ ਸਿੰਘ ਸੰਧੂ ਜਿਹੜੇ ਨੇ ਉਹ ਬੀਜੇਪੀ ਤੋਂ ਅਨਾਉਂਸ ਕੀਤੇ ਜਾਂਦੇ ਨੇ, ਪਰ ਮਨਦੀਪ ਸਿੰਘ ਬੜੇ ਇੰਟਰਸਟਿੰਗ ਕੈਂਡੀਡੇਟ ਨੇ। ਮੈਨੂੰ ਖਾਸ ਤੌਰ ਉੱਤੇ ਜਦੋਂ ਆਪਾਂ ਵਿਚਰੇ ਤਾਂ ਇੱਕ ਹਰਮੀਤ ਸਿੰਘ ਸੰਧੂ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਔਰ ਦੂਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਦੇ ਉੱਤੇ ਦਾਅਵੇਦਾਰੀ ਕਿਤੇ ਨਾ ਕਿਤੇ ਜ਼ਿਆਦਾ ਲੱਗ ਰਹੀ ਹੈ।
ਵੱਡਾ ਉਲਟ ਫੇਰ ਕਰ ਸਕਦੇ।
ਬਿਲਕੁਲ ਕਰ ਸਕਦੇ ਨੇ। ਔਰ ਤੁਸੀਂ ਦੇਖੋ, ਕੁਝ ਹੀ ਦੇਰ ਦੇ ਵਿੱਚ ਹੁਣ ਈਵੀਐਮ ਮਸ਼ੀਨਾਂ ਖੁੱਲ ਜਾਣਗੀਆਂ ਔਰ 15 ਕੈਂਡੀਡੇਟਸ ਨੇ। ਇਹਨਾਂ ਪਾਰਟੀਆਂ ਤੋਂ ਇਲਾਵਾ ਜਿਹੜੀਆਂ ਬਾਕੀ ਮੌਜੂਦਾ ਪਾਰਟੀਆਂ ਨੇ, ਉਹਨਾਂ ਤੋਂ ਇਲਾਵਾ ਵੀ ਬਹੁਤ ਸਾਰੇ ਕੈਂਡੀਡੇਟਸ ਨੇ ਜਿਨ੍ਹਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਐਤਕੀ ਹੱਥ ਅਜ਼ਮਾਉਣ ਦੀ ਕੋਸ਼ਿਸ਼ ਕੀਤੀ ਹੈ। ਤਕਦੀਰ ਕੀ ਹੈ, ਉਹ ਜਿਹੜੇ ਤਰਨਤਾਰਨ ਦੇ ਲੋਕ ਨੇ ਉਹ ਬਾਖੂਬੀ ਜਾਣਦੇ ਨੇ ਕਿ ਆਖਿਰਕਾਰ ਉਹਨਾਂ ਨੇ ਵੋਟਾਂ ਕਿਸ ਨੂੰ ਦਿੱਤੀਆਂ ਨੇ। ਖੈਰ, ਉਹ ਈਵੀਐਮ ਮਸ਼ੀਨਾਂ 'ਚ ਬੰਦ ਹੈ ਜੋ ਕਿ ਕੁਝ ਹੀ ਦੇਰ ਦੇ ਵਿੱਚ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਦੱਸ ਦਈਏ ਕਿ ਬਹੁਤ ਵੱਡੀ ਸਿਕਿਉਰਿਟੀ ਵੀ ਇਸ ਪੱਖ ਤੋਂ ਹੀ ਨਾ ਤੈਨਾਤ ਕੀਤੀ ਗਈ ਹੈ ਕਿ ਕਿਸੇ ਵੀ ਤਰੀਕੇ ਦਾ ਉਲੰਘਣ, ਜਦੋਂ ਈਵੀਐਮ ਮਸ਼ੀਨਾਂ ਖੋਲੀਆਂ ਜਾਣਗੀਆਂ, Result ਆਉਣੇ, ਸ਼ੁਰੂਆਤੀ ਰੁਝਾਨ ਆਉਣੇ ਸ਼ੁਰੂ ਹੋਣਗੇ, ਤਾਂ ਕਿਸੇ ਤਰੀਕੇ ਦੀ ਗੜਬੜੀ ਨਾ ਹੋ ਸਕੇ, ਕਿਉਂਕਿ ਅਕਸਰ ਆਪਾਂ ਦੇਖਦੇ ਆ ਕਿ ਜਦੋਂ ਪਿੰਡ ਵਾਲੇ ਪਾਸੇ ਅਜਿਹੀ ਵਾਲੀ ਥਾਵਾਂ ਦੇ ਉੱਤੇ ਇਲੈਕਸ਼ਨਸ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਅਣਸੁਖਾਵੀਂ ਘਟਨਾਵਾਂ
ਵਾਪਰ ਜਾਂਦੀਆਂ ਨੇ। ਬਿਲਕੁਲ ਬਿਲਕੁਲ ਸ਼ਿਖਾ, ਤੁਸੀਂ ਬਿਲਕੁਲ ਸਹੀ ਕਿਹਾ। ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਬੀਤੇ ਕੱਲ ਹੀ ਕਰ ਲਏ ਗਏ ਸਨ ਤੇ ਜੇਕਰ ਗੱਲ ਕਰੀਏ ਤਾਂ ਅੱਜ ਵੋਟਾਂ ਦੀ ਗਿਣਤੀ ਜਿਹੜੀ ਹੈ ਕੁਝ ਹੀ ਸਮੇਂ ਦੇ ਵਿੱਚ ਸ਼ੁਰੂ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਤਸਵੀਰ ਜਿਹੜੀ ਹੈ ਉਹ ਸਾਫ਼ ਹੋ ਜਾਣੀ ਹੈ ਕਿ ਆਖਿਰਕਾਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਿਸਨੇ ਬਾਜੀ ਮਾਰੀ ਹੈ, ਕਿਹੜਾ ਉਮੀਦਵਾਰ ਜੋ ਹੈ ਉਹ ਮਾਝੇ ਦਾ ਦਿਲ ਜਿੱਤ ਗਿਆ ਹੈ। ਕਿਉਂਕਿ ਮਾਝੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤਰਨਤਾਰਨ ਦੀ ਸੀਟ ਦਾ ਜ਼ਿਕਰ ਹਮੇਸ਼ਾ ਹੁੰਦਾ ਆਇਆ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਆਜ਼ਾਦੀ ਤੋਂ ਬਾਅਦ ਵੀ ਸ਼ਿਖਾ, ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਕਾਫੀ ਸਮਾਂ ਵਿਧਾਨ ਸਭਾ ਦੀ ਇਸ ਸੀਟ ਦੇ ਉੱਤੇ ਕਾਬਜ ਰਹੀ ਹੈ, ਪਰ ਬੀਤੀ ਜਿਹੜੀ ਵਿਧਾਨ ਸਭਾ ਦੀਆਂ 2 ਸਾਲ ਦੀਆਂ ਚੋਣਾਂ ਸੀਗੀਆਂ, ਹਾਲਾਂਕਿ ਉਦੋਂ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਹਾਰੀ ਹੈ, ਪਰ ਆਜ਼ਾਦੀ ਤੋਂ ਬਾਅਦ ਲੰਬਾ ਸਮਾਂ ਅਕਾਲੀ ਦਲ ਇਸ ਸੀਟ ਦੇ ਉੱਤੇ ਕਾਬਜ ਰਹੀ ਹੈ ਤੇ ਇਸ ਵਾਰ ਵੱਡਾ ਉਲਟਫੇਰ ਹੋਣ ਦੀ ਉਮੀਦ ਹੈ।
ਆਪਾਂ ਵੋਟ ਫੀਸਦੀ ਦੀ ਗੱਲ ਕਰਦੇ ਤਾਂ 60% VOTING ਹੋਈ ਹੈ, ਜੋ ਕਿ ਘੱਟ ਨਹੀਂ ਹੈ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅੰਕੜਾ ਹੈ, ਕਿਉਂਕਿ ਜੇਕਰ ਉੱਥੇ ਦੀ ਜਨਸੰਖਿਆ ਦੀ ਗੱਲ ਕਰਦੇ ਹਾਂ ਤਾਂ ਲਗਭਗ 2 ਲੱਖ ਦੇ ਆਸ-ਪਾਸ ਜਿਹੜੇ ਵੋਟਰਸ ਜਿਹੜੇ ਨੇ, ਜਦੋਂ ਪੂਰਾ ਦਾ ਪੂਰਾ ਇੱਕ ਕੈਂਡੀਡੇਟਸ ਦੀ ਲਿਸਟ ਤੋਂ ਬਾਅਦ ਜਿਹੜਾ ਦੱਸਿਆ ਗਿਆ ਸੀ ਕਿ ਕਿੰਨੇ ਵੋਟਰਸ ਨੇ, ਤਾਂ ਲਗਭਗ 2 ਲੱਖ ਦੇ ਆਸ-ਪਾਸ ਵੋਟਰ ਸੀ। ਤਾਂ ਉਹਦੇ ਵਿੱਚੋਂ ਜੇਕਰ 60% ਵੀ ਲੋਕ ਆ ਕੇ VOTING ਕਰਦੇ ਨੇ, ਕਿਤੇ ਨਾ ਕਿਤੇ ਜ਼ਿਆਦਾ VOTING ਹੋਈ ਹੈ, ਭਾਰੀ VOTING ਹੋਈ ਹੈ, ਬੰਪਰ VOTING ਕਹਿ ਸਕਦੇ ਆ। ਔਰ 15 ਉਮੀਦਵਾਰ ਨੇ। ਔਰ ਇਸ ਤੋਂ ਇਲਾਵਾ ਹਰਜੀਤ ਸਿੰਘ ਸੰਧੂ ਦੀ ਜੇਕਰ ਗੱਲ ਕਰਦੇ ਆ ਤਾਂ ਪਹਿਲੀ ਵਾਰ ਐਮਐਲਏ ਬਣੇ ਸੀ, ਤਾਂ ਬੀਜੇਪੀ ਦੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਇੱਕ ਤਰੀਕੇ ਦੇ ਨਾਲ ਪ੍ਰਧਾਨ ਵਜੋਂ ਵੀ ਉੱਥੇ ਰਹੇ ਨੇ। ਔਰ 2022 ਦੀ ਜੇਕਰ ਗੱਲ ਕਰਦੇ ਆ ਤਾਂ ਬੀਜੇਪੀ ਦੇ ਵਿੱਚ ਉਹ ਸ਼ਾਮਿਲ ਹੁੰਦੇ ਨੇ ਔਰ ਬੀਜੇਪੀ ਨੇ ਸਭ ਤੋਂ ਵੱਡਾ ਦਾਅ ਕਹਿ ਸਕਦੇ ਆ ਕਿ ਹਰਜੀਤ ਸਿੰਘ ਸੰਧੂ ਤੇ ਖੇਲਿਆ, ਕਿਉਂਕਿ ਇੱਕ ਗੇਮ ਘੁਮਾਉਣ ਵਾਲੇ ਗੇਮ ਚੇਂਜਰ ਵੀ ਸਾਬਤ ਹੋ ਸਕਦੇ ਨੇ, you never know ਕਹਿ ਸਕਦੇ। ਤਾਂ ਹਰਮੀਤ ਸਿੰਘ ਸੰਧੂ ਦੀ ਜੇਕਰ ਗੱਲ ਕਰਦੇ ਹਾਂ ਹੀਨਾ, ਤੁਹਾਨੂੰ ਕੀ ਲੱਗਦਾ ਹੈ ਇਸ ਕੈਂਡੀਡੇਟ ਬਾਰੇ?
ਬਿਲਕੁਲ, ਹਰਮੀਤ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ। ਪਹਿਲੀ ਵਾਰ 2002 ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਸੀਗੇ ਤੇ 2007 ਤੇ 2012 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਵੀ ਉਹ ਜਿੱਤੇ ਸੀ। ਹਰਮੀਤ ਸਿੰਘ ਸੰਧੂ ਦੀ ਆਪਾਂ ਜੇਕਰ ਸਿਆਸੀ ਸਫ਼ਰ ਦੀ ਗੱਲ ਕਰਦੇ ਹਾਂ ਤੇ ਕਿਹਾ ਜਾਂਦਾ ਕਿ ਉਹਨਾਂ ਨੇ ਲੰਬੀ ਪਾਰੀ ਸਿਆਸਤ ਦੇ ਵਿੱਚ ਖੇਡੀ ਹੋਈ ਹੈ ਤੇ ਹੁਣ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ ਤਾਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਐਲਾਨਿਆ ਤੇ ਹੁਣ ਉਹ ਚੋਣ ਵੀ ਜਿਹੜੇ ਨੇ ਉਹ ਲੜ ਰਹੇ ਨੇ। ਤੇ ਜੇਕਰ ਆਪਾਂ ਗੱਲ ਸ਼ਿਖਾ ਕਾਂਗਰਸ ਦੀ ਕਰਦੇ ਹਾਂ ਤਾਂ ਕਰਨਬੀਰ ਸਿੰਘ ਬੁਰਜ ਦੀ ਜੇਕਰ ਗੱਲ ਕਰੀਏ, ਕਾਂਗਰਸ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਕੀਤਾ ਹੈ, ਉਹਨਾਂ ਨੂੰ ਉਮੀਦਵਾਰ ਐਲਾਨਿਆ ਹੈ। ਕਿਸਾਨ ਸੈੱਲ ਦੇ ਉਪ ਪ੍ਰਧਾਨ ਵੀ ਰਹਿ ਚੁੱਕੇ ਨੇ, ਤਰਨਤਾਰਨ ਇਲਾਕੇ ਦੇ ਵਿੱਚ ਸਥਾਨਕ ਮੁੱਦਿਆਂ ਤੇ ਕਿਸਾਨੀ ਮਸਲਿਆਂ ਨੂੰ ਲਗਾਤਾਰ ਚੁੱਕਦੇ ਰਹੇ ਨੇ। ਤਾਂ ਤਸਵੀਰ ਜਿਹੜੀ ਹੈ ਉਹ ਸਾਫ਼ ਹੋ ਜਾਣੀ ਹੈ ਅੱਜ ਪੂਰੇ ਤਰੀਕੇ ਦੇ ਨਾਲ ਕਿ ਆਖਿਰਕਾਰ ਤਰਨਤਾਰਨ ਦੇ ਲੋਕ ਕਿਸ ਨੂੰ ਚੁਣਦੇ ਨੇ, ਕਿਉਂਕਿ ਲਗਾਤਾਰ ਹੀ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਸੀ। ਹੋ ਸਕਦਾ ਹੈ ਕਿ ਇਸ ਵਾਰ ਲੋਕ ਬਦਲਾਅ ਵੀ ਚਾਹੁੰਦੇ ਹੋਣ।
ਬਿਲਕੁਲ ਬਦਲਾਵ ਆ ਸਕਦਾ ਹੈ। ਔਰ ਤੁਸੀਂ ਦੇਖੋ ਕਿ 16 ਰਾਊਂਡ ਦੇ ਵਿੱਚ ਜਿਹੜਾ ਈਵੀਐਮ ਮਸ਼ੀਨਾਂ ਦੇ ਵਿੱਚ ਰੁਝਾਨ ਆਉਣਗੇ ਔਰ ਤੁਸੀਂ ਦੇਖੋ ਕਿ ਪਹਿਲੇ ਜਿਹੜੇ 8 ਰੁਝਾਨ ਹੁੰਦੇ ਨੇ ਉਹ ਬਹੁਤ ਡਿਸਾਈਡਿੰਗ ਹੁੰਦੇ ਨੇ ਕਿ ਜੇਕਰ 8 ਰੁਝਾਨ ਦੇ ਵਿੱਚ ਮੰਨ ਲਓ ਕਿ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਨੇ, ਜੇਕਰ ਉਹ ਲੀਡ ਲੈ ਜਾਂਦੇ ਨੇ, ਉਹ ਬਰਕਰਾਰ ਰੱਖਦੇ ਨੇ 8 ਰਾਊਂਡਸ ਦੇ ਵਿੱਚ ਵੀ, ਤਾਂ ਉਹ ਅੱਗੇ ਲਗਾਤਾਰ ਬਰਕਰਾਰ ਰੱਖਦੇ। ਜੇਕਰ ਮਨਦੀਪ ਸਿੰਘ ਲੈ ਜਾਂਦੇ ਨੇ ਜਾਂ ਫਿਰ ਸੁਖਵਿੰਦਰ ਸਿੰਘ ਰੰਧਾਵਾ ਅਕਾਲੀ ਦਲ ਤੋਂ ਲੈ ਜਾਂਦੇ ਨੇ, ਤਾਂ ਹੋ ਸਕਦਾ ਕਿ ਉਹਨਾਂ ਦੇ ਖਾਤੇ ਦੇ ਵਿੱਚ ਜੇਕਰ ਵੋਟਾਂ ਜ਼ਿਆਦਾ ਪੈਂਦੀਆਂ ਨੇ ਪਹਿਲੀਆਂ 8 ਰਾਊਂਡ ਦੇ ਵਿੱਚ, ਤਾਂ ਹੋ ਸਕਦਾ ਹੈ ਕਿ ਉਹ ਵੀ ਜਿੱਤ ਵੱਲ ਜਾ ਸਕਦੇ ਨੇ। ਪਰ ਪਹਿਲੇ 8 ਰਾਊਂਡ ਦੀ ਗਿਣਤੀ ਤੋਂ ਬਾਅਦ ਪਤਾ ਲੱਗ ਜਾਏਗਾ ਅੱਜ ਹੀਨਾ ਕਿ ਆਖਿਰਕਾਰ ਕਿਸ ਕੈਂਡੀਡੇਟ ਦਾ ਪਲੜਾ ਸਭ ਤੋਂ ਜ਼ਿਆਦਾ ਭਾਰੀ ਹੈ।
ਬਿਲਕੁਲ, ਤਾਂ ਭਾਜਪਾ ਦੀ ਜੇਕਰ ਗੱਲ ਕਰਦੇ ਹਾਂ ਤਾਂ ਭਾਜਪਾ ਨੇ ਵੀ ਇਸ ਵਾਰ ਸਿੱਖ ਚਿਹਰੇ ਨੂੰ ਤਰਜੀਹ ਦਿੱਤੀ ਹੈ, ਕਿਉਂਕਿ ਤਰਨਤਾਰਨ ਪੰਥਕ ਸੀਟ ਹੈ ਤੇ ਇਸ ਪੰਥਕ ਸੀਟ ਦੇ ਉੱਤੇ ਇਸ ਵਾਰ ਸ਼ਿਖਾ ਭਾਜਪਾ ਨੇ ਸਿੱਖ ਚਿਹਰੇ ਨੂੰ ਤਰਜੀਹ ਦਿੱਤੀ ਕਿ ਹੋ ਸਕਦਾ ਹੈ ਕਿ ਲੋਕ ਜਿਹੜੇ ਨੇ ਉਹ ਹਰਜੀਤ ਸਿੰਘ ਹੁਣਾਂ ਨੂੰ ਵੋਟ ਪਾਉਣ। ਤੇ ਦੂਜੇ ਪਾਸੇ ਹਰ ਇੱਕ ਉਮੀਦਵਾਰ ਨੇ, ਆਪਾਂ ਇੱਕ ਦੀ ਨਹੀਂ ਗੱਲ ਕਰਾਂਗੇ, ਹਰੇਕ ਉਮੀਦਵਾਰ ਨੇ ਜ਼ੋਰ ਅਜਮਾਇਸ਼ ਕੀਤੀ, ਉਹਨਾਂ ਦੀ ਪਾਰਟੀਆਂ ਨੇ ਜ਼ੋਰ ਅਜਮਾਇਸ਼ ਕੀਤੀ ਹੈ ਤੇ ਲਗਾਤਾਰ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਲਗਾਤਾਰ ਉਹਨਾਂ ਨੇ ਕਿਤੇ ਨਾ ਕਿਤੇ ਆਪਣੇ ਹੱਕ ਦੇ ਵਿੱਚ ਵੋਟਾਂ ਵੀ ਮੰਗੀਆਂ ਨੇ। ਪਰ ਹੁਣ ਇਹ ਲੋਕਾਂ ਦੇ ਉੱਤੇ ਹੈ ਕਿ ਆਖਿਰਕਾਰ ਲੋਕ ਜਿਹੜੇ ਨੇ ਉਹ ਕਿਸ ਨੂੰ ਚੁਣਦੇ ਨੇ ਤੇ ਮਾਝੇ ਦਾ ਦਿਲ ਕਿਹੜਾ ਉਮੀਦਵਾਰ ਅੱਜ ਜਿੱਤ ਜਾਂਦਾ ਹੈ।
ਜੀ ਬਿਲਕੁਲ, ਜੇ ਆਪਾਂ ਥੋੜੇ ਦਿਨ ਪਹਿਲਾਂ ਦੇ ਵੱਲ ਜਾਂਦੇ ਹਾਂ, ਜਦੋਂ 11 ਤਰੀਕ VOTING ਵਾਲਾ ਦਿਨ ਸੀਗਾ, ਬੜੀਆਂ ਇੰਟਰਸਟਿੰਗ ਤਸਵੀਰਾਂ ਆਈਆਂ ਸੀਗੀਆਂ। ਇੱਕ ਦਾਦੇ ਪੋਤੇ ਦੀ ਜੋੜੀ ਜਿਹੜਾ ਹੈ, ਦੋਵੇਂ ਜਾਂਦੇ ਨੇ ਵੋਟ ਪਾਉਣ ਦੇ ਲਈ, ਉਹ ਬੜੀ ਵਿਲੱਖਣ ਤਰੀਕੇ ਦੀ ਤਸਵੀਰ ਸੀ। ਹਾਲਾਂਕਿ ਕਿਤੇ ਅਣਸੁਖਾਵੀਆਂ ਘਟਨਾਵਾਂ ਵੀ ਘਟੀਆਂ, ਜਿੱਥੇ ਗੱਡੀ ਲੌਕ ਕਰ ਦਿੱਤੀ ਜਾਂਦੀ ਹੈ, ਤਾਂ ਐਵੇਂ ਦੀਆਂ ਘਟਨਾਵਾਂ ਵੀ ਜ਼ਰੂਰ ਘਟੀਆਂ। ਹਾਲਾਂਕਿ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਂਦੀ ਹੈ ਔਰ ਬਾਕੀ ਤਮਾਮ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਪਰ ਜ਼ਰੂਰ ਅੱਜ ਤਰਨਤਾਰਨ ਦੇ ਲੋਕਾਂ ਦੇ ਲਈ ਵੱਡਾ ਦਿਨ ਹੈ, ਕਿਉਂਕਿ ਪੂਰੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਤਰਨਤਾਰਨ ਦੇ ਉੱਤੇ ਹੀ ਨਾ ਹੋਣਗੀਆਂ ਕਿ ਆਖਿਰਕਾਰ ਤਰਨਤਾਰਨ ਦੇ ਵਿੱਚ ਕਿਹੜਾ ਚਿਹਰਾ ਜਿਹੜਾ ਉਹ ਬਾਜ਼ੀ ਮਾਰ ਕੇ ਲੈ ਕੇ ਜਾਂਦਾ ਹੈ। ਔਰ ਸਾਰੇ ਹੀ ਕੈਂਡੀਡੇਟਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਵਧੀਆ ਕੰਮ ਕਰਕੇ ਅੱਗੇ ਆਏ ਨੇ। ਜਦੋਂ ਇਲੈਕਸ਼ਨਸ ਤੋਂ ਕੁਝ ਦਿਨ ਪਹਿਲਾਂ ਦੀ ਜੇਕਰ ਗੱਲ ਕਰਦੇ ਆ ਤਾਂ ਕੋਈ ਵੀ ਅਜਿਹੀ ਘਟਨਾ ਨਹੀਂ ਵਾਪਰੀ ਹੈਗੀ ਕਿ ਜਿੱਥੇ ਲੜਾਈ ਹੋਈ ਹੋਵੇ ਜਾਂ ਕੁਝ ਅਜਿਹੀ ਸਥਿਤੀ ਪੈਦਾ ਹੋਈ ਹੋਵੇ। ਪਰ ਤੁਸੀਂ ਦੇਖੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਕੈਂਡੀਡੇਟਸ ਦੇ ਵੱਲੋਂ ਜਿਹੜਾ ਹੈ ਆਪਣਾ ਚੋਣ ਪ੍ਰਚਾਰ ਕੀਤਾ ਗਿਆ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਕਿਹੜੇ-ਕਿਹੜੇ ਕੈਂਡੀਡੇਟਸ ਹੋ ਸਕਦੇ ਨੇ ਜਿਹੜੇ ਜ਼ਿਆਦਾ ਦੌੜ ਦੇ ਵਿੱਚ ਰਹਿਣਗੇ?
ਬਿਲਕੁਲ ਸ਼ਿਖਾ, ਜਿਵੇਂ ਮੈਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈ ਕਿ ਮਨਦੀਪ ਸਿੰਘ ਹੋਣਾ ਦੀ ਆਪਾਂ ਗੱਲ ਕਰ ਰਹੇ ਸੀ, ਮਨਦੀਪ ਸਿੰਘ ਇਸ ਵਾਰ ਵੱਡਾ ਉਲਟਫੇਰ ਕਰ ਸਕਦੇ ਨੇ ਕਿਉਂਕਿ ਉਹਨਾਂ ਨੂੰ ਵਾਰਿਸ ਪੰਜਾਬ ਜਥੇਬੰਦੀ ਦਾ ਸਮਰਥਨ ਹੈ ਤੇ ਉਹਦੇ ਵੀ ਜਿਹੜੇ ਸਮਰਥਕ ਨੇ ਗਾਂ ਜਥੇਬੰਦੀ ਦੇ, ਉਹ ਵੀ ਉਹਨਾਂ ਨੂੰ ਆਪਣਾ ਸਮਰਥਨ ਦੇ ਸਕਦੇ ਨੇ। ਇਸ ਕਰਕੇ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਮਨਦੀਪ ਸਿੰਘ ਹੋਣੀ ਇਸ ਵਾਰ ਇਹਨਾਂ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਵੱਡਾ ਉਲਟਫੇਰ ਕਰ ਸਕਦੇ ਨੇ। ਤੇ ਦੂਜੇ ਪਾਸੇ ਇਸ ਵਾਰ ਭਾਜਪਾ ਨੇ ਵੀ, ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਸਿੱਖ ਚਿਹਰੇ ਨੂੰ ਤਰਜੀਹ ਦਿੱਤੀ ਹੈ ਤੇ ਹਰਜੀਤ ਸਿੰਘ ਉਹਨਾਂ ਦੇ ਉੱਤੇ ਆਪਣੀ ਕਿਸਮਤ ਉਹਨਾਂ ਨੇ ਅਜ਼ਮਾਈ ਹੈ ਤੇ ਈਵੀਐਮ ਦੇ ਵਿੱਚ 11 ਨਵੰਬਰ ਨੂੰ ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਉਹ ਕੈਦ ਹੋ ਗਈ ਸੀ ਤੇ ਅੱਜ ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਆਵੇਗਾ ਕਿ ਲੋਕਾਂ ਨੇ ਕਿਸ ਨੂੰ ਚੁਣਿਆ ਹੈ।
ਬਿਲਕੁਲ ਹੀਨਾ, ਕੁਝ ਹੀ ਦੇਰ ਦੇ ਵਿੱਚ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ ਕਿਉਂਕਿ ਸੁਰੱਖਿਆ ਬਲ ਉੱਥੇ ਤਾਇਨਾਤ ਕਰ ਦਿੱਤੇ ਗਏ ਨੇ, ਪੁਲਿਸ ਅਧਿਕਾਰੀਆਂ ਦੀ ਚੌਕਸੀ ਉੱਥੇ ਜਿਹੜੀ ਹੈ ਵਰਤੀ ਜਾ ਰਹੀ ਹੈ। ਔਰ ਤੁਸੀਂ ਦੇਖੋ ਕਿ ਤਮਾਮ ਲੋਕ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਬੀਤੇ ਦਿਨ ਤੋਂ ਹੀ ਲੱਡੂ ਜਿਹੜੇ ਨੇ ਉਸ ਦੇ ਆਰਡਰ ਦੇ ਦਿੱਤੇ ਗਏ ਨੇ। ਹਾਲਾਂਕਿ ਉਹ ਲੱਡੂ ਕਿਸ ਦੀ ਕਿਸਮਤ ਦੇ ਵਿੱਚ ਨੇ, ਕਿਹੜੀ ਪਾਰਟੀ ਦੇ ਕਿਸਮਤ ਦੇ ਵਿੱਚ ਨੇ, ਉਹ ਖੈਰ ਥੋੜੀ ਦੇਰ ਦੇ ਵਿੱਚ ਹੀ ਖੁਲਾਸਾ ਹੁੰਦਾ ਰਹੇਗਾ। ਔਰ ਡੇਲੀ ਪੋਸਟ ਦੇ ਉੱਤੇ ਅਸੀਂ LIVE ਸਾਰੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਕੌਣ ਬਾਜ਼ੀ ਮਾਰ ਕੇ ਲੈ ਕੇ ਜਾਏਗਾ, ਮੱਝ ਦਾ ਦਿਲ ਹੀਨਾ ਅੱਜ ਕੌਣ ਜਿੱਤ ਕੇ ਲੈ ਕੇ ਜਾਏਗਾ, ਉਹ ਥੋੜੀ ਦੇਰ ਦੇ ਵਿੱਚ ਹੀ ਸਾਫ਼ ਹੋ ਜਾਏਗਾ।